ਦੋਸਤੋ, ਅੱਜ ਅਸੀਂ ਗੱਲ ਕਰਾਂਗੇ ਕਿ ਮੰਤਰ ਕੀ ਨੇ ਤੇ ਇਹਨਾਂ ਦੇ ਅੰਦਰ ਵਾਈਬ੍ਰੇਸ਼ਨਸ ਜਿਹੜੀਆਂ ਆ, ਉਹ ਸਾਡੇ ਬਾਡੀ ਦੇ ਉੱਤੇ, ਸਾਡੇ ਮਾਈਂਡ ਦੇ ਉੱਤੇ ਕਿਸ ਤਰ੍ਹਾਂ ਇਫੈਕਟ ਕਰਦੇ ਨੇ ਤੇ ਸਾਨੂੰ ਉਹਨਾਂ ਤੋਂ ਕਿਸ ਤਰ੍ਹਾਂ ਹੋਰ ਬਿਊਟੀਫੁਲ ਜਿਹੜੀ ਹੈ ਉਹ ਪਾਵਰ ਮਿਲਦੀ ਹੈ। ਅਸਲ ਦੇ ਵਿੱਚ ਜਿਹੜਾ ਸੰਗੀਤ ਹੈਗਾ ਆ, ਉਸ ਦੇ ਵਿੱਚ ਸੱਤ ਸੁਰ ਨੇ। ਉਹ ਸਾਡੇ ਸੱਤ ਚੱਕਰਾਂ ਦੇ ਹੀ ਸਾਊਂਡ ਨੇ। ਜਿਹੜਾ ਈਚ ਚੱਕਰਾ ਹੈਗਾ ਆ, ਜਦੋਂ ਈਚ ਸੁਰ ਦੇ ਨਾਲ ਉਹ ਵਾਈਬ੍ਰੇਸ਼ਨ ਦੇ ਨਾਲ ਜਿਹੜਾ ਆ ਉਹ ਐਕਟਿਵ ਹੁੰਦਾ ਹੈ। ਤੇ ਜਿਸ ਤਰ੍ਹਾਂ ਜੇ ਕਹਿੰਦੇ ਨਾ ਕਿ ਸੱਪ ਜਿਹੜਾ ਆ ਉਹ ਬੀਨ ਦੀ ਆਵਾਜ਼ ਸੁਣਦਾ, ਨੋ, ਜਦੋਂ ਬੀਨ ਵੱਜਦੀ, ਬੀਨ ਦੇ ਵਿੱਚ ਇੱਕ ਅਲੱਗ ਤਰ੍ਹਾਂ ਦੀ ਵਾਈਬ੍ਰੇਸ਼ਨ ਹੈ। ਜਿਹੜਾ ਸੱਪ ਹੈ ਉਹ ਜਿਹੜੀ ਜੀਭ ਬਾਹਰ ਨੂੰ ਕੱਢਦਾ, ਉਸ ਨੂੰ ਉਹ ਜਿਹੜੀ ਹੈ ਵਾਈਬ੍ਰੇਸ਼ਨ ਸੁਣਦੀ ਹੈ, ਉਹ ਵਾਈਬ੍ਰੇਸ਼ਨ ਨੂੰ ਸੈਂਸ ਕਰਦਾ ਆ। ਤੇ ਇਸ ਕਰਕੇ ਉਹ ਬੀਨ ਦੇ ਇਰਦ ਗਿਰਦ ਜਿੱਧਰ ਨੂੰ ਉਹ ਵਾਈਬ੍ਰੇਸ਼ਨ ਆਉਂਦੀ, ਉੱਧਰ ਉਹ ਉਸੇ ਤਰਫ ਖਿੱਚਿਆ ਚਲਾ ਜਾਂਦਾ। ਸੋ ਵਾਈਬ੍ਰੇਸ਼ਨ ਕੀ ਹਨ? ਜਦੋਂ ਆਪਾਂ ਅਲੱਗ-ਅਲੱਗ ਜਿਹੜੇ ਹੈ ਮੰਤਰ ਪੜ੍ਹਦੇ ਹਾਂ, ਮੰਤਰਾਂ ਦਾ ਉਚਾਰਨ ਤੇ ਮੰਤਰਾਂ ਦਾ ਜਿਹੜਾ ਲੇਖਨ ਹੈ ਇਸ ਤਰ੍ਹਾਂ ਕੀਤਾ ਗਿਆ ਕਿ ਜਦੋਂ ਤੋਂ ਉਹਨਾਂ ਦਾ ਉਚਾਰਨ ਹੋਵੇ, ਉਹਨਾਂ ਦੇ ਵਿੱਚੋਂ ਇੱਕ ਅਲੱਗ ਤਰ੍ਹਾਂ ਦੇ ਸਾਊਂਡ ਕ੍ਰੀਏਟ ਹੋਣ। ਇਸੇ ਤਰ੍ਹਾਂ ਉਹ ਮੰਤਰਾਂ ਨੂੰ ਕਿਹਾ ਗਿਆ ਕਿ ਇਹ ਜਿਹੜਾ ਆ ਧਨ ਲਕਸ਼ਮੀ ਸਿੱਧੀ ਮੰਤਰ ਹੈ, ਪਰ ਜਦੋਂ ਤੁਸੀਂ ਉਹਨੂੰ ਪੜ੍ਹਦੇ ਆ, ਤੁਹਾਡੇ ਅੰਦਰ ਇੱਕ ਅਲੱਗ ਤਰ੍ਹਾਂ ਦੀ ਵਾਈਬ੍ਰੇਸ਼ਨ ਕ੍ਰੀਏਟ ਹੁੰਦੀ ਹੈ। ਇਸੇ ਤਰ੍ਹਾਂ ਬਹੁਤ ਸਾਰੇ ਹੋਰ ਮੰਤਰ ਹੈ ਜਿਨ੍ਹਾਂ ਦੇ ਵਿੱਚ ਜਿਹੜੀ ਹੈਗੇ ਆ ਸਰਸਵਤੀ ਦੇ ਲਈ ਮੰਤਰ ਹੈਗੇ ਆ, ਜਿਨ੍ਹਾਂ ਦੇ ਵਿੱਚ ਬਹੁਤ, ਹੁਣ ਕੀ ਦੱਸਾਂ ਵੀ ਅਲੱਗ-ਅਲੱਗ ਜੋ ਤੁਸੀਂ ਕਹੋ ਉਹ ਸਭ ਮੰਤਰ ਹਨ। ਤੇ ਉਹਨਾਂ ਨੂੰ ਪਰ ਉਹਨਾਂ ਦੇ ਉਚਾਰਨ ਦੀ ਜਿਹੜੀ ਵਿਧੀ ਹੈਗੀ ਹੈ ਉਹ ਇਹੀ ਹੈ ਕਿ ਉਹਨਾਂ ਦੇ ਸਾਊਂਡ ਦੀ ਪਰਫੈਕਸ਼ਨ ਹੋਣੀ ਬਹੁਤ ਜ਼ਰੂਰੀ ਹੈ। ਉਸ ਤੋਂ ਬਿਨਾਂ ਉਹ ਮੰਤਰ ਕੰਮ ਨਹੀਂ ਕਰਨਗੇ। ਅੱਛਾ, ਫਿਰ ਉਹਨਾਂ ਮੰਤਰਾਂ ਦੇ ਅੰਦਰ, ਬਹੁਤ ਮੰਤਰਾਂ ਦੇ ਅੰਦਰ ਜਿਹੜੀ ਹੈਗੀ ਆ ਭਗਤੀ ਪਾਈ ਆ। ਜਿਸ ਤਰ੍ਹਾਂ ਕੋਈ ਐਸਾ ਮੰਤਰ ਹੈ, ਉਹ ਮੰਤਰ ਜਿਹੜਾ ਹੈਗਾ ਹਨੂਮਾਨ ਜੀ ਦਾ ਆ, ਤੇ ਉਹਨਾਂ ਨੂੰ ਉਸ ਰਿਦਮ 'ਚ ਗਾਣਾ ਆ, ਜਿਹੜਾ ਉਸ ਰਿਦਮ ਦੇ ਵਿੱਚ ਉਹਨਾਂ ਦਾ ਉਚਾਰਨ ਕਰਨਾ। ਸ਼ਿਵ ਭੋਲੇ ਦਾ ਕੋਈ ਐਸਾ ਮੰਤਰ ਹੈ, ਉਸ ਰਿਦਮ 'ਚ, ਉਸੀ ਰਾਗ 'ਚ ਗਾਣਾ। ਇਸੇ ਤਰ੍ਹਾਂ ਜਿੰਨੀ ਗੁਰਬਾਣੀ ਹੈ ਉਹ ਸਾਰੀ ਰਾਗਾਂ 'ਚ ਲਿਖੀ ਗਈ ਹੈ। ਉਹ ਉਹਨਾਂ ਨੂੰ ਉਹਨਾਂ ਰਾਗਾਂ ਦੇ ਵਿੱਚ ਜਦੋਂ ਤੁਸੀਂ ਗਾਓਗੇ ਤੇ ਉਸ ਵਕਤ ਤੁਹਾਡੇ ਅੰਦਰ ਜਿਹੜੀਆਂ ਇੱਕ ਅਲੱਗ ਤਰ੍ਹਾਂ ਦੀਆਂ ਪੂਰੀ ਬਾਡੀ ਦੇ ਅੰਦਰ ਸਭ ਜਿਹੜੀਆਂ ਇੱਕ ਐਸੀਆਂ ਛਿਪੀਆਂ ਅਦ੍ਰਿਸ਼ ਸ਼ਕਤੀਆਂ ਜਾਗਣੀਆਂ ਸ਼ੁਰੂ ਹੋ ਜਾਂਦੀਆਂ, ਜਿਹੜੀਆਂ ਤੁਹਾਨੂੰ ਵੀ ਯਕੀਨ ਨਹੀਂ ਆਉਂਦਾ। ਸੋ ਇਸ ਕਰਕੇ ਜਿੰਨੇ ਵੀ ਸਾਊਂਡ ਹੈ ਉਹਨਾਂ ਦਾ ਇਫੈਕਟ ਹੈ। ਮੰਨ ਲਓ ਹੁਣੇ ਮੈਂ ਤੁਹਾਡੀਆਂ ਤਾਰੀਫਾਂ ਕਰਾਂ ਤਾਂ ਤੁਸੀਂ ਬੜੇ ਖੁਸ਼ ਹੋ ਜਾਣਾ, ਹੁਣੇ ਮੈਂ ਤੁਹਾਨੂੰ ਐਸੇ ਅਪਸ਼ਬਦ ਕੁਛ ਕਹਿ ਦਾਂ ਤਾਂ ਤੁਸੀਂ ਇੱਕਦਮ ਗੁੱਸੇ ਹੋ ਜਾਣਾ। ਕੀ ਹੈ? ਮੰਤਰ ਪੜ੍ਹਿਆ, ਤੁਹਾਡੇ ਅੰਦਰ ਉਸ ਮੰਤਰ ਨੇ ਇੱਕ ਵਾਈਬ੍ਰੇਸ਼ਨ ਕੀਤੀ ਮੇਰੀਆਂ ਗੱਲਾਂ ਨੇ। ਉਹ ਗੱਲਾਂ ਚਾਹੇ ਮਿੱਠੀਆਂ ਕਰਦਾ ਤਾਂ ਸੋਹਣਾ ਲੱਗਦਾ ਆ, ਜੇ ਬੁਰੀਆਂ ਕਰਦਾ ਤਾਂ ਮਾੜਾ ਲੱਗਦਾ। ਸੋ ਇਹ ਹੈ ਮੰਤਰ ਸਿੱਧੀ, ਇਹਦੇ ਉਚਾਰਨ, ਇਹਦੇ ਸਾਊਂਡ। ਧੰਨਵਾਦ।